ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ kajandhillon ਤੇ ਅੱਜ ਗੱਲ ਕਰਾਂਗੇ ਪੰਜਾਬੀ ਫਿਲਮਾਂ ਦੇ ਐਕਸ਼ਨ ਬਾਰੇ, ਕਿਉਂਕਿ ਅਸੀਂ ਪੰਜਾਬੀ ਹਾਂ ਤੇ ਅਸੀਂ ਪੰਜਾਬੀ ਜਿਹੜਾ cinema ਉਹ ਹਰ ਵਾਰੀ ਵੇਖਦੇ ਹਾਂ। ਸੋ ਪੰਜਾਬੀ ਫਿਲਮਾਂ ਦੇ ਵਿੱਚ ਜਿਹੜਾ ਐਕਸ਼ਨ ਵਿਖਾਇਆ ਜਾਂਦਾ ਹੈ ਉਹ ਹਾਲੇ bollywood ਦੇ ਲੈਵਲ ਤੱਕ ਜਿਹੜਾ ਬਿਲਕੁਲ ਨਹੀਂ ਗਿਆ। ਤੁਸੀਂ ਆਮ ਹੀ ਦੇਖਿਆ ਹੋਣਾ, ਬਹੁਤ ਸਾਰੀਆਂ ਪੰਜਾਬੀ ਐਕਸ਼ਨ movies ਆ ਜਾਂਦੀਆਂ ਨੇ, ਪਰ ਉਹਦੇ ਵਿੱਚ ਐਕਸ਼ਨ ਸਾਨੂੰ ਦੇਖਣ ਨੂੰ ਨਹੀਂ ਮਿਲਦਾ। ਜਿਵੇਂ ਦੋ ਹੀ ਐਕਸ਼ਨ ਹੀਰੋ ਨੇ ਸਾਡੀ ਇੰਡਸਟਰੀ ਦੇ ਵਿੱਚ, ਇੱਕ ਦੇਵ ਖਰੋੜ ਅਤੇ ਇੱਕ ਸਾਡਾ ਜੈ ਰੰਧਾਵਾ, ਜੋ ਐਕਸ਼ਨ ਲੈ ਕੇ ਆਇਆ ਸੀ। ਉਹਦੀਆਂ ਪਿੱਛੇ ਤਿੰਨ ਚਾਰ ਫਿਲਮਾਂ ਜਿਹੜੀਆਂ ਵਾ ਉਹ ਆਈਆਂ ਨੇ, ਪਰ ਐਕਸ਼ਨ ਦੇ ਗੱਲ ਕਰੀਏ, ਜੇ ਉਹ ਕਹਿੰਦਾ ਵੀ ਮੈਂ ਐਕਸ਼ਨ ਹੀਰੋ ਹਾਂ, ਐਕਸ਼ਨ ਹੀਰੋ ਨਹੀਂ ਆ। ਮੈਂ ਤੁਹਾਨੂੰ ਇੱਕ ਆਹ ਥੋੜ੍ਹੀ ਜਿਹੀ ਕਲਿੱਪ ਦਿਖਾਉਂਦਾ ਵਾਂ, ਇਹ ਤੋਂ ਬਾਅਦ ਗੱਲ ਕਰਦੇ ਹਾਂ। ਇਹ ਕੋਈ ਤਾਮਿਲ ਤੇਲਗੂ ਵੱਲ ਦੇ ਕੁਝ ਆਰਟਿਸਟ ਨੇ ਜਿਹੜੇ ਬਿਲਕੁਲ ਮੋਬਾਈਲ ਦੇ ਉੱਤੇ ਵੀਡੀਓ ਬਣਾ ਕੇ ਇੱਦਾਂ ਦਾ ਐਕਸ਼ਨ ਦਿਖਾ ਸਕਦੇ ਆ। ਮੈਂ ਗੈਰੰਟੀ ਨਾਲ ਕਹਿੰਦਾ ਵਾਂ ਤੁਹਾਨੂੰ ਵੀ ਇੱਦਾਂ ਦਾ ਐਕਸ਼ਨ ਕਿਸੇ ਪੰਜਾਬੀ ਫਿਲਮ 'ਚ ਹੋਵੇ ਤਾਂ ਮੈਨੂੰ ਜ਼ਰੂਰ ਦੱਸਿਓ। ਚੈਲੰਜ ਆ ਮੇਰਾ ਵੀ ਇੱਦਾਂ ਦਾ ਐਕਸ਼ਨ ਨਹੀਂ ਹੋਏਗਾ, ਕਿਉਂਕਿ ਇਹ ਐਕਸ਼ਨ ਬਣਾਉਣਾ ਜਿਹੜਾ ਕਿ ਇਹ ਬਹੁਤ ਮਿਹਨਤ ਦਾ ਕੰਮ ਆ, ਜੋ ਕਿ ਬਿਲਕੁਲ ਪੰਜਾਬੀ ਸਾਡੇ ਡਾਇਰੈਕਟਰ ਜਿਹੜੇ ਨੇ ਉਹ ਇਸ 'ਤੇ ਕੰਮ ਨਹੀਂ ਕਰਦੇ, ਨਾ ਹੀ ਸਾਡੇ ਹੀਰੋ ਕੰਮ ਕਰਦੇ ਨੇ। ਅਸੀਂ ਸਿਰਫ ਆਪਣੀ ਲੁੱਕ 'ਤੇ ਕੰਮ ਕਰਦੇ ਹਾਂ ਅਤੇ ਬਸ ਡਾਇਲੋਗ ਸਾਨੂੰ ਬੋਲਣੇ ਨਹੀਂ ਆਉਂਦੇ, ਉਹ 'ਤੇ ਹੀ ਬਸ ਅਸੀਂ ਲਾਈਨਾਂ ਬੋਲ ਕੇ ਆ ਜਾਂਦੇ ਹਾਂ। ਐਕਸ਼ਨ ਐਕਸ਼ਨ ਦਾ ਮਤਲਬ ਹੁੰਦਾ ਵੀ ਜਦੋਂ ਅਸੀਂ ਸਿਨੇਮੇ ਦੇ ਵਿੱਚ ਫਿਲਮ ਵੇਖਣ ਜਾਂਦੇ ਹਾਂ ਤਾਂ ਅਸੀਂ ਐਕਸ਼ਨ ਦੇਖੀਏ, ਕਿਉਂਕਿ ਜੇ ਆਪਾਂ ਕੇ ਜੀ ਐਫ, ਪੁਸ਼ਪਾ ਵਰਗੀਆਂ ਜਾਂ ਤਾਮਿਲ, ਤੇਲਗੂ, ਮਲਿਆਲਮ ਦੀਆਂ ਗੱਲ ਕਰੀਏ, bollywood ਦੀ ਗੱਲ ਕਰੀਏ, ਉਹ ਐਕਸ਼ਨ ਦੇ ਵਿੱਚ ਜਾਨ ਪਾ ਦਿੰਦੇ ਨੇ। ਹਾਲਾਂਕਿ ਸਾਨੂੰ ਪਤਾ ਹੁੰਦਾ ਕਿ ਇਹ ਸਾਰਾ ਕੁਝ ਝੂਠ ਹੈ, ਪਰ ਫਿਰ ਵੀ ਸਾਨੂੰ ਉਹਨਾਂ ਦਾ ਐਕਸ਼ਨ ਦੇਖਣ ਦਾ ਜਿਹੜਾ ਕਿ ਉਹ ਮਜ਼ਾ ਆਉਂਦਾ ਹੈ ਵੀ ਇੱਕ ਬੰਦਾ ਪੰਜਾਹ ਪੰਜਾਹ ਬੰਦਿਆਂ ਨੂੰ ਕੁੱਟ ਦਿੰਦਾ, ਹਾਲਾਂਕਿ ਇਹ ਬਿਲਕੁਲ ਝੂਠ ਹੁੰਦਾ ਵਾ, ਪਰ ਐਕਸ਼ਨ ਦੇਖਣ ਦਾ ਜਿਹੜਾ ਉਹ ਮਜ਼ਾ ਆਉਂਦਾ ਹੈ। ਬਸ ਇੱਥੋਂ ਸਾਡਾ punjabi cinema ਮਾਰ ਖਾਂਦਾ। ਅਸੀਂ ਐਕਸ਼ਨ ਫਿਲਮ ਅਨਾਊਂਸ ਕਰ ਦਿੰਦੇ ਹਾਂ, ਪਰ ਉਹਦੇ ਵਿੱਚ ਐਕਸ਼ਨ ਮਿਲਣ ਨੂੰ ਦੇਖਣ ਨੂੰ ਬਿਲਕੁਲ ਨਹੀਂ ਮਿਲਦਾ। ਇਹ ਸਾਡੀ punjabi cinema ਦੀ ਘਾਟ ਆ। ਕਿਉਂ? ਕਿਉਂਕਿ ਐਕਸ਼ਨ ਕਰਨ 'ਤੇ ਬਹੁਤ ਜ਼ਿਆਦਾ ਮਿਹਨਤ ਲੱਗਦੀ ਹੈ। ਤਾਂ ਸਾਡੇ ਜਿੰਨੇ ਵੀ ਰਿਸਪੈਕਟਡ ਡਾਇਰੈਕਟਰ ਨੇ ਜੋ ਹਜੇ ਤੱਕ ਇੰਡਸਟਰੀ ਦੇ ਵਿੱਚ ਕੰਮ ਕਰ ਚੁੱਕੇ ਨੇ, ਪਲੀਜ਼ ਇਹਦੇ ਉੱਤੇ ਜ਼ੋਰ ਦਿਓ, ਕਿਉਂਕਿ ਅਸੀਂ ਮਝੈਲ ਫਿਲਮ ਦੇਖੀ ਸੀ, ਉਹਦੇ ਵਿੱਚ ਬਹੁਤ ਹੀ ਮਾੜਾ ਐਕਸ਼ਨ ਦੇਖਣ ਨੂੰ ਮਿਲਿਆ, ਹਾਲਾਂਕਿ ਉਹ ਇੱਕ ਐਕਸ਼ਨ ਮੂਵੀ ਸੀ। ਜੈ ਰੰਧਾਵਾ ਨੇ ਕਾਫੀ ਕੋਸ਼ਿਸ਼ ਕੀਤੀ ਹੈ, ਬਟ ਸਾਡੀ ਇੰਡਸਟਰੀ ਨੂੰ ਇਹ ਲੱਗਦਾ ਵੀ ਸਲੋ ਮੋਸ਼ਨ ਦੇ ਵਿੱਚ ਐਕਸ਼ਨ ਹੁੰਦਾ, ਪਰ ਨਹੀਂ, ਐਕਸ਼ਨ ਹੁੰਦਾ ਹਮੇਸ਼ਾ ਫਾਸਟ, ਅਤੇ ਉਹਦੇ ਵਿੱਚ ਐਕਟਰ ਨੂੰ ਜਿੰਨੀ ਮਿਹਨਤ ਕਰਨੀ ਪੈਂਦੀ ਹੈ, ਉਹ ਤੋਂ ਜ਼ਿਆਦਾ ਡਾਇਰੈਕਟਰ ਨੂੰ ਵੀ ਕਰਨੀ ਪੈਂਦੀ ਹੈ। ਪਰ ਸਾਡੇ ਜਿਹੜੇ ਐਕਟਰ ਨੇ, ਕਿਉਂਕਿ ਇਹ 'ਤੇ ਪੈਸਾ ਬਹੁਤ ਲੱਗਦਾ ਵਾ, ਟਾਈਮ ਵੇਸਟ ਬਹੁਤ ਹੁੰਦਾ ਵਾ, ਪਰ ਇਹ ਸਾਡਾ punjabi cinema ਹਾਲੇ ਤੱਕ ਇਹ ਚੀਜ਼ ਸਮਝ ਨਹੀਂ ਰਿਹਾ। ਜਦੋਂ ਸਮਝੇਗਾ ਤਾਂ ਸਾਡਾ punjabi cinema ਵੀ ਜਿਹੜਾ ਵਾ ਉਹ ਕਾਫੀ ਉੱਤੇ ਤੱਕ ਜਾਏਗਾ। ਸੋ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਸੇ ਨੇ ਇਸ ਵੀਡੀਓ ਨਾਲ ਦਾ ਐਕਸ਼ਨ ਵੇਖਿਆ ਹੋਵੇਗਾ ਤਾਂ ਮੈਨੂੰ ਜ਼ਰੂਰ ਦੱਸਿਓ। ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।